ਨਾ ਜਮਾਂ ਘੱਟ ਪੈਸੇ, ਜਿਵੇਂ ਫਿਲਮ ਵਾਲੇ ਜਿਹੜੇ ਸ਼ੌਂਕ ਨਾ ਤੁਸੀਂ ਇੱਥੇ ਪੂਰੇ ਕਰ ਲਓਗੇ ਹੁਣ ਆ ਕੇ। ਹੁਣ ਮੁਕਤਸਰ ਵਾਲਿਓ, ਥੋਨੂੰ ਲੁਧਿਆਣੇ ਬਠਿੰਡਾ ਜਾਣ ਦੀ ਲੋੜ ਨਹੀਂ, ਤੁਹਾਡੇ ਮੁਕਤਸਰ ਦੇ ਸ਼ਹਿਰ ਦੇ ਵਿੱਚ ਜਮਾਂ ਜਿਹੜਾ ਬਾਬਾਜ਼ ਵਾਲੇ ਆ ਗਏ ਆ। ਤੇ ਕੁਆਲਿਟੀ ਬਾਈ ਮੈਂ ਇੱਕ ਵਾਰ ਫੇਰ ਕਹਿ ਦਿੰਦਾ, ਜੇ ਚੰਗਾ ਖਾਣਾ, ਸਿਹਤ ਬਚਾਉਣੀ ਹੈ ਨਾ, ਲਗਜ਼ਰੀ ਫੀਲ। ਕਿਉਂ ਹਰਮਨ ਬਾਈ?
ਹਾਂਜੀ ਹਾਂਜੀ ਬਾਈ।
ਤੇ ਇੱਕ ਹੋਰ ਤੁਹਾਨੂੰ ਦੱਸ ਦਿੰਨਾ, ਇਹ ਸਿਰਫ ਜਾਇਜ਼ ਰੇਟਾਂ 'ਚ ਆ। ਕੁਆਲਿਟੀ ਤੇ ਕੁਆਂਟੀਟੀ, ਇਹ ਦੋ ਚੀਜ਼ਾਂ ਹੁੰਦੀਆਂ ਆਪਾਂ ਨੂੰ। ਆਪਾਂ ਪੈਸਾ ਦਿੰਨੇ ਆ, ਪਰ ਆਪਾਂ ਨੂੰ ਕੀ ਆ, ਨਾ ਤਾਂ ਕੁਆਲਿਟੀ ਮਿਲਦੀ ਆ, ਨਾ ਆਪਾਂ ਨੂੰ ਕੁਆਂਟੀਟੀ ਮਿਲਦੀ ਆ। ਲੈ ਵੀ ਮੇਨ ਹੁੰਦੀ ਆ ਰਸੋਈ, ਠੀਕ ਆ। ਇੱਥੋਂ ਜਿਹੜੀ ਚੀਜ਼ ਆਪਾਂ ਨੂੰ ਬਣਾਤੀ ਤੇ ਉੱਥੇ ਪਰੋਸ ਦੇਣੀ ਹੁੰਦੀ ਆ ਆਪਾਂ ਨੂੰ, ਤਾਂ ਉੱਥੇ ਬਈ ਹਰਮਨ ਸਾਫ਼ ਹੀ ਆਉਣੀ ਆ, ਆਪਾਂ ਨੂੰ ਤਾਂ ਸਾਫ਼ ਲੱਗਣੀ ਆ। ਲਓ ਵੀ ਦੋਸਤੋ, ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਹੁਣ ਮੁਕਤਸਰ ਸਾਹਿਬ ਵਾਲਿਓ ਤੁਹਾਡੇ ਵਾਸਤੇ ਖੁਸ਼ਖਬਰੀ ਆ। ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਲੁਧਿਆਣੇ ਵਰਗੇ ਜਿਹੜੇ ਵੱਡੇ ਵੱਡੇ ਰੈਸਟੋਰੈਂਟ ਤੁਹਾਡੇ ਮੁਕਤਸਰ ਸ਼ਹਿਰ 'ਚ ਆ ਗਏ ਬਾਈ, ਲੁਧਿਆਣੇ ਵਾਲੇ ਮੁਕਤਸਰ 'ਚ ਆ ਗਏ। ਆਹ ਦੇਖ ਲਓ ਇੱਧਰ ਪਿੱਛੇ ਬਾਈ, ਬਾਬਾਜ਼ ਲੁਧਿਆਣਾ ਵਾਲੇ, ਲੁਧਿਆਣੇ ਵਾਲੇ ਆ ਜਿਹੜੇ ਉਹ ਹੁਣ ਤੁਹਾਡੇ ਮੁਕਤਸਰ 'ਚ ਆ ਗਏ। ਹਰਮਨ, ਆ ਗਏ ਮੁਕਤਸਰ 'ਚ।
ਹਾਂਜੀ।
ਤੇ ਹੁਣ ਆਪਾਂ ਖੜੇ ਕਿੱਥੇ, ਮਾੜਾ ਲੋਕੇਸ਼ਨ ਦੱਸ ਦਿਓ ਬਾਈ।
ਆਪਾਂ ਜੀ ਸ਼੍ਰੀ ਮੁਕਤਸਰ ਸਾਹਿਬ DKS enclave, Kotkapura Bathinda bypass ਤੇ ਹੀ ਖੜੇ ਆ।
ਠੀਕ ਆ, ਇੱਧਰ ਦੇਖ ਲਓ ਬਾਈ, DKS ਜਿਹੜੀ ਐਨਕਲੇਵ ਆ, ਜਿਹੜੇ ਹੁਣ ਤੁਹਾਨੂੰ ਮੈਂ ਮੇਨ ਦੱਸ ਦੇਣਾ ਬਾਈ, ਜਿਹੜਾ ਬਾਈਪਾਸ ਤੇ ਆਪਾਂ ਮੁਕਤਸਰ ਆਉਂਦੇ ਆ ਨਾ, ਨਵੀਂ ਆਪਾਂ ਕਹਿੰਦੇ ਨੇ ਵੀ ਜਿਹੜਾ ਆਊਟਲੈਟ ਹੀ ਕਹਿ ਦਿੰਦੇ, ਆਊਟਲੈਟ ਬਣ ਗਿਆ ਨਵਾਂ, ਹਨਾ?
ਹਾਂਜੀ।
ਤੇ ਬਾਈ ਉੱਥੋਂ ਜਮਾਂ ਜਦੋਂ ਤੁਸੀਂ ਬਾਈ ਆ ਜਾਓਗੇ ਜਮਾਂ ਐਂਡ ਤੇ, ਜਦੋਂ ਦੁਕਾਨਾਂ ਖਤਮ ਹੋ ਗਈਆਂ, ਜਿਹੜਾ ਐਨਕਲੇਵ ਤੇ ਉੱਥੇ ਬਾਈ DKS ਜਿਹੜਾ ਐਨਕਲੇਵ ਆ, ਉੱਥੇ ਤੁਹਾਨੂੰ ਮਿਲ ਜੂਗੀ। ਇੱਧਰ ਤੁਸੀਂ ਆਪ ਹੀ ਵੇਖ ਲਓ, ਪੰਜਾਬੀ 'ਚ ਲਿਖਿਆ। ਵੱਡੀ ਗੱਲ ਆ ਬਾਈ ਹਰਮਨ, ਜਿਹੜਾ ਤੁਸੀਂ ਪੰਜਾਬੀ 'ਚ ਲਿਖਿਆ ਯਾਰ, ਤਾਂ ਬਹੁਤ ਸੋਹਣਾ ਲੱਗਿਆ। ਪੰਜਾਬੀ ਆਪਣੀ ਮਾਂ ਬੋਲੀ ਆ, ਪੰਜਾਬ 'ਚ ਆਪਾਂ ਬੈਠੇ ਹਨਾ। ਤੇ ਆਪਾਂ ਚੱਲ ਗਏ ਬਾਈ ਹਰਮਨ ਅੰਦਰ।
ਚਲੋ।
ਤੇ ਆਜੋ ਦੋਸਤੋ, ਤੁਹਾਨੂੰ ਦਿਖਾ ਦਿੰਦੇ ਆ ਹੁਣ ਇੱਥੇ ਮਿਲਦਾ ਕੀ ਆ। ਜਿਹੜਾ ਤੁਹਾਨੂੰ ਮੈਂ ਸਟਾਰਟਿੰਗ 'ਚ ਦੱਸਤਾ ਸੀਗਾ ਵੀ ਬਾਈ ਜਿਹੜਾ ਤੁਹਾਨੂੰ 5 ਸਟਾਰ ਵਾਲੀ ਫੀਲਿੰਗ ਮਿਲਣੀ ਆ, ਲਗਜ਼ਰੀ ਸਿਸਟਮ ਮਿਲਣਾ ਸਾਰਾ, ਤੁਹਾਨੂੰ ਲੁਧਿਆਣੇ ਵਾਲਾ ਹੀ ਇੱਥੇ ਮੁਕਤਸਰ 'ਚ ਮਿਲ ਗਿਆ। ਤੇ ਆਹ ਤੁਸੀਂ ਆਪ ਹੀ ਦੇਖ ਲਓ ਬਈ, ਆਪਦੀਆਂ ਅੱਖਾਂ ਨਾਲ ਦੇਖ ਲਓ, ਕੋਈ ਝੂਠ ਨਹੀਂ। ਤੁਸੀਂ ਕਹੋਗੇ ਬਰਾੜ ਝੂਠ ਮਾਰਦਾ। ਆਹ ਦੇਖ ਲਓ ਬਾਈ, ਹੈ ਨਾ ਲਗਜ਼ਰੀ ਫੀਲ? ਕਿਉਂ ਹਰਮਨ ਬਾਈ?
ਹਾਂਜੀ ਹਾਂਜੀ ਬਾਈ।
ਤੇ ਇੱਕ ਹੋਰ ਤੁਹਾਨੂੰ ਦੱਸ ਦਿੰਨਾ, ਇਹ ਸਿਰਫ ਜਾਇਜ਼ ਰੇਟਾਂ 'ਚ ਆ। ਜੇ ਕਿਤੇ ਬਾਹਰ ਆਪਾਂ ਬੈਠਦੇ ਨਾ 400 ਦੇ ਕੇ, ਤੇ ਇੱਥੇ ਤੁਸੀਂ 500 ਦੇ ਕੇ ਤੇ ਆਹੀ ਫੀਲਿੰਗ ਲੈ ਸਕਦੇ ਆ। ਇਦੂੰ ਉੱਤੇ ਕੁਛ ਨਹੀਂ ਬਾਈ ਮੁਕਤਸਰ 'ਚ। ਮੈਂ ਨਾ ਵੀ ਮੁਕਤਸਰ ਵਾਲੇ ਕਹਿੰਦੇ ਹੁੰਦੇ ਨੇ, ਜਿੰਨਾ ਕਹਿੰਦੇ ਸੀ ਗਿੱਦੜਬਾਹਾ ਮੁਕਤਸਰ ਵਾਲੇ ਬੈਕਵਰਡ ਕਹਿੰਦੇ ਹੁੰਦੇ ਸੀ ਨਾ, ਉਨਾ ਹੀ ਗਾਂਹ ਆ ਗਏ।
ਉਨਾ ਹੀ ਆਪਾਂ ਗਾਂਹ ਆ ਗਏ।
ਲੈ ਵੀ ਉਨਾ ਹੀ ਗਾਂਹ ਆ ਗਏ ਆਪਾਂ। ਤੇ ਹੁਣ ਹਰਮਨ ਤੋਂ ਆਪਾਂ ਪੁੱਛਦੇ ਆ। ਹਰਮਨ, ਪਹਿਲਾਂ ਤਾਂ ਬਾਈ ਜਿਹੜਾ ਇੱਥੋਂ ਦੀ ਬੈਸਟ ਆਈਟਮ ਆ ਜਿਹੜੀ, ਉਹ ਜ਼ਰੂਰ ਦੱਸੋ।
ਆਪਣੇ ਇੱਥੋਂ ਦੀ ਨਾਨ ਵੈਜ ਦੇ ਵਿੱਚ ਹੀ ਬਾਬਾਸ ਬਟਰ ਚਿਕਨ, ਜੋ ਕਿ ਆਪਣਾ ਸਪੈਸ਼ਲ ਹੈ।
ਸਪੈਸ਼ਲ।
ਹਾਂਜੀ। ਤੇ ਇਹ ਸਾਰਿਆਂ ਤੋਂ ਮੁਕਤਸਰ ਦੇ ਵਿੱਚ ਜਿੰਨੇ ਵੀ ਰੈਸਟੋਰੈਂਟ ਆ, ਕੈਫੇ ਆ, ਉਹਨਾਂ ਤੋਂ ਸਭ 50-60 ਰੁਪਏ ਪੈਸੇ ਘੱਟ ਪੈਸਿਆਂ ਦੇ ਵਿੱਚ ਆਪਾਂ ਨੂੰ ਇੱਥੇ ਮਿਲੂਗਾ।
ਉਦੋਂ ਵੀ ਘੱਟ?
ਉਦੋਂ ਵੀ ਘੱਟ ਜੀ।
ਤੇ ਟੇਸਟ ਉਦੋਂ ਉੱਤੋਂ ਸਿਰਾ।
ਉੱਪਰ ਸਿਰਾ ਜੀ।
ਲਓ ਵੀ ਦੋਸਤੋ, ਹੁਣ ਮੈਂ ਤੁਸੀਂ ਵੀਡੀਓ ਥੱਲੇ ਚੱਲੀ ਜਾਂਦੀ ਆ ਬਟਰ ਚਿਕਨ, ਐਵੇਂ ਨਾ ਕਹਿ ਦਿਓ ਬਰਾੜ ਨੇ ਕਹਤਾ ਵੀ ਮੈਂ ਐਂਡ ਟੂ ਐਂਡ ਕੁਆਲਿਟੀ ਆ ਵੀ ਇਦੂੰ ਉੱਤੇ ਕੁਛ ਨਹੀਂ ਹੁੰਦਾ, ਜਿਹਨੂੰ ਸਿਰਾ ਕਹਿ ਦਿੰਦੇ ਆਪਾਂ ਪੰਜਾਬੀ 'ਚ, ਉਹ ਕੁਆਲਿਟੀ ਆ। ਤੇ ਬਾਕੀ ਬਾਈ ਇੱਥੇ ਹੋਰ ਜਿਹੜਾ ਹੈਗਾ ਵੀ ਪਨੀਰ ਟਿੱਕਾ ਵੈਜ 'ਚ।
ਹਾਂਜੀ ਹਾਂਜੀ, ਇੱਥੇ ਆਪਣੇ ਨਾਨ ਵੈਜ ਦੇ ਵਿੱਚ ਜੈਪੁਰੀ ਟਿੱਕਾ, ਵੈਜ ਦੇ ਵਿੱਚ ਬਾਬਾਸ ਬਟਰ ਚਿਕਨ। ਐ ਨੀ ਵੀ ਨਾਨ ਵੈਜ ਚ ਬਾਬਾਸ ਬਟਰ ਚਿਕਨ ਆ ਤਾਂ ਵੈਜ ਵਿੱਚ ਬਾਬਾਸ ਪਨੀਰ ਵੀ ਆ।
ਅੱਛਾ, ਵੈਜ 'ਚ ਵੀ ਆ?
ਹਾਂਜੀ।
ਉਹੀ ਟੇਸਟ?
ਹਾਂਜੀ, ਉਹੀ ਟੇਸਟ, ਸੇਮ।
ਸੇਮ ਜਮਾਂ ਗ੍ਰੇਵੀ। ਲੈ ਵੀ ਜਿਹੜੀ ਉਹੀ ਗ੍ਰੇਵੀ ਆ, ਹੁਣ ਜਿਹੜੇ ਨਾਨ ਵੈਜ ਆ ਉਹ ਤਾਂ ਮਿਲੂ ਮਿਲੂ ਤੇ ਵੈਜ ਵਾਲਿਆਂ ਨੂੰ ਵੀ ਮਿਲੂਗੀ। ਤੇ ਬਾਈ ਇੱਕ ਹੋਰ ਮੈਂ ਪੁੱਛਣਾ ਚਾਹੂੰਗਾ, ਕਈਆਂ ਦੇ ਮਨ 'ਚ ਵਹਿਮ ਹੁੰਦਾ ਵੈਜ ਵਾਲਿਆਂ ਦੇ ਵੀ ਇੱਥੇ ਆਉਂਦੇ ਆ ਸਾਨੂੰ ਬਾਈ ਜਿਹੜਾ ਉਸੇ 'ਚ ਬਣਾ ਕੇ ਦੇਈ ਜਾਂਦੇ ਆ ਵੈਜ ਵਾਲੇ ਤੇ ਨਾਨ ਵੈਜ ਵਾਲੇ, ਉਹ ਚੀਜ਼ਾਂ ਵੀ ਦੱਸ ਦਿਓ ਬਾਈ, ਅੱਡ ਮਿਲਣਾ ਤੁਹਾਨੂੰ ਸਾਰਾ ਕੁਝ।
ਨਹੀਂ ਜੀ, ਉਸ ਗੱਲੋਂ ਬੇਫਿਕਰ ਹੋ ਜੀ, ਆਪਣੇ ਹਰੇਕ ਵੈਜ ਨਾਨ ਵੈਜ ਦੀ ਅੱਡ ਭਾਂਡਾ, ਅੱਡ ਭੱਠੀ, ਸਭ ਕੁਝ ਅੱਡ ਹੈ ਜੀ।
ਅੱਡ ਆ।
ਹਾਂਜੀ।
ਲੈ ਬਈ, ਇਹ ਹੁਣ ਤੁਹਾਡਾ ਜਿਹੜਾ ਵਹਿਮ ਸੀ ਉਹ ਵੀ ਮੈਂ ਕੱਢਤਾ। ਤੇ ਬ੍ਰਾਂਚਾਂ ਮੈਂ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਨਾ, ਫਰੀਦਕੋਟ ਵੀ ਖੁੱਲ ਗਈ ਹੈ।
ਹਾਂਜੀ ਹਾਂਜੀ, ਉਹ ਵੀ।
ਉਹ ਵੀ ਓਪਨ ਹੈ ਤੇ ਮੁਕਤਸਰ ਵੀ ਖੁੱਲ ਗਈ ਆ। ਤਾਂ ਇੱਕ ਮੈਂ ਤੁਹਾਨੂੰ ਹੋਰ, ਆਇਓ ਆਪਾਂ ਹੁਣ ਦਿਖਾ ਦਿੰਦੇ ਆ ਬਾਈ, ਜਿਹੜੀ ਆਪਾਂ ਕਲੀਨਿੰਗ ਵਾਲੀ ਕਹਿੰਦੇ ਆ, ਨੀਟ ਐਂਡ ਕਲੀਨ ਤੁਹਾਨੂੰ ਚੀਜ਼ ਮਿਲੂਗੀ। ਇੱਧਰ ਇੱਕ ਵਾਰ ਬਾਈ ਝਾਤ ਮਰਾ ਦੇ, ਠੀਕ ਆ। ਆਹ ਮੈਨੂੰ ਲੱਗਦਾ ਕਿੰਨੇ ਜਾਣੇ ਬੈਠ ਜਾਂਦੇ ਹੋਣਗੇ ਹਰਮਨ ਇੱਕ ਵਾਰੀ 'ਚ?
ਇੱਥੇ 10 ਜਾਣੇ ਬੈਠ ਜਾਂਦੇ ਆ ਜੀ।
10 ਜਾਣੇ। ਲਓ ਵੀ 10 ਜਾਣਿਆਂ ਦਾ ਜਿਹੜਾ ਇੱਥੇ ਤੁਹਾਡਾ ਗਰੁੱਪ ਆ, ਤੁਹਾਡੇ ਯਾਰ ਦੋਸਤ ਆ, ਮਿੱਤਰ ਆ, 10 ਜਾਣੇ ਤੁਸੀਂ ਆ ਕੇ ਇੱਥੇ ਪਾਰਟੀ ਕਰ ਸਕਦੇ ਆ, ਠੀਕ ਆ ਬਾਈ। ਕੋਈ ਇੰਜੋਏ ਕਰੀਆ, ਕੋਈ ਡਿਸਟਰਬੈਂਸ ਨਹੀਂ ਇੱਥੇ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਨਹੀਂ ਨਹੀਂ ਜੀ, ਬੇਫਿਕਰ।
ਤੇ ਇੱਕ ਵੱਡੀ ਗੱਲ ਹਰਮਨ ਇਹ ਆ ਨਾ, ਸ਼ਹਿਰ ਤੋਂ ਦੂਰ ਆ, ਸ਼ਹਿਰ ਤੋਂ ਬਾਹਰ ਆ ਕੇ ਆਪਾਂ ਹਨਾ ਜਮਾਂ ਕੋਈ ਇੱਥੇ ਜਮਾਂ ਯਾਰ ਜਿਹੜਾ ਬੰਦਾ ਕਹਿੰਦਾ ਨਾ ਵੀ ਸਾਨੂੰ ਕੋਈ ਡਿਸਟਰਬ ਨਾ ਕਰੇ ਤੇ ਆਪਦਾ ਇੰਜੋਏ ਕਰ ਸਕਦਾ ਬੰਦਾ ਆ ਕੇ।
ਸ਼ਹਿਰ ਤੋਂ ਦੂਰ ਹੈ। ਨਹੀਂ ਜੀ ਨਹੀਂ, ਸਭ ਇੰਜੋਏ ਕਰ।
ਤੇ ਠੀਕ ਆ ਬਾਈ, ਆਹ ਪਲੇਟਾਂ ਵੇਖ ਲਓ ਇੱਧਰ। ਮੇਨ ਗੱਲ ਕੀ ਆ ਬਾਈ, ਨੀਟ ਐਂਡ ਕਲੀਨ ਆ, ਜਿਹੜੀ ਸਫਾਈ ਦਾ ਸਭ ਤੋਂ ਵੱਧ ਜਿਹੜਾ ਧਿਆਨ ਇੱਥੇ ਰੱਖਿਆ ਗਿਆ ਮੈਂ ਦੇਖਿਆ ਜਿੱਥੇ ਹਨਾ ਹਰਮਨ ਬਾਈ, ਸਫਾਈ।
ਹਾਂਜੀ
ਦੂਜੀ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਹਰਮਨ ਬਹਿ ਜਾ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ। ਇੱਥੇ ਤੁਸੀਂ ਟੇਬਲ ਆ ਤੁਹਾਡਾ ਜਿਹੜਾ ਇਹ 4 ਜਣਾਂ ਵਾਲਾ, ਪੰਜਾਂ ਵਾਲਾ ਲਾ ਲਾ ਹਨਾ, ਇੱਥੇ ਬਹਿ ਗਏ ਨਾ ਬਾਈ, ਤੁਹਾਨੂੰ ਇਹ ਨਹੀਂ ਬਾਈ ਉਹ ਬਾਈ ਸਮਾਨ ਲਿਆ ਦੇ, ਆਵਾਜ਼ਾਂ ਮਾਰਨ ਦੀ ਲੋੜ ਨਹੀਂ,
ਹਾਂਜੀ। ਇੱਥੇ ਹਰ ਟੇਬਲ ਤੇ ਹਰ ਇੱਕ ਵੇਟਰ ਮੌਜੂਦ ਹੈ ਜੀ।
ਮੌਜੂਦ ਆ। ਇਹ ਵੱਡੀ ਗੱਲ ਆ ਦੋਸਤੋ। ਇਹ ਹੁਣ ਹਰਮਨ ਬੈਠਾ, ਹਰਮਨ ਨੇ ਆਪਦੇ ਮੂੰਹੋਂ ਕਹਿਤਾ, ਤੁਸੀਂ ਕਹਿੰਦੇ ਬਰਾੜ ਹੀ ਬੋਲੀ ਜਾਂਦਾ, ਬਰਾੜ ਹੀ ਬੋਲੀ ਜਾਂਦਾ। ਹਰਮਨ ਹੋਰ ਤੂੰ ਵੀ ਦੱਸ ਦੇ ਬਾਈ ਕੀ ਖਾ ਇੱਥੇ ਹੈਗਾ ਖਾਸ।
ਬਾਈ ਹੋਰ ਇੱਥੋਂ ਦੀ ਆਪਣੀ ਫਿਸ਼ ਹੈ ਜੋ ਕਿ ਸਪੈਸ਼ਲ ਆਪਣੀ ਲੁਧਿਆਣੇ ਤੋਂ ਆਉਂਦੀ ਹੈ, ਸੋਲ।
ਸੋਲ।
ਹਾਂਜੀ, ਆਪਾਂ ਲੋਕਲ ਪਰਚੇਜ਼ ਹੀ ਨਹੀਂ ਕਰਦੇ ਜੀ।
ਐਵੇਂ ਨਹੀਂ ਲਿਖਿਆ ਵੀ ਲੁਧਿਆਣੇ ਵਾਲੇ, ਇਹ ਬਾਬਾ ਲੁਧਿਆਣੇ ਵਾਲੇ।
ਹਾਂਜੀ
ਤਾਂ ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਕਹਿਤਾ ਵੀ ਲੁਧਿਆਣੇ ਵਾਲੇ ਹੁਣ ਮੁਕਤਸਰ ਆ ਗਏ, ਮੇਨ ਗੱਲ ਹਨਾ। ਹੁਣ ਮੁਕਤਸਰ ਵਾਲਿਓ ਤੁਹਾਨੂੰ ਲੁਧਿਆਣੇ ਬਠਿੰਡਾ ਜਾਣ ਦੀ ਲੋੜ ਨਹੀਂ, ਤੁਹਾਡੇ ਮੁਕਤਸਰ ਦੇ ਸ਼ਹਿਰ ਦੇ ਵਿੱਚ ਜਮਾਂ ਜਿਹੜਾ ਬਾਬਾਜ਼ ਵਾਲੇ ਆ ਗਏ ਆ।
ਹਾਂਜੀ ਹਾਂਜੀ
ਤੇ ਕੁਆਲਿਟੀ ਬਾਈ ਮੈਂ ਇੱਕ ਵਾਰ ਫੇਰ ਕਹਿ ਦਿੰਦਾ, ਜੇ ਚੰਗਾ ਖਾਣਾ, ਸਿਹਤ ਬਚਾਉਣੀ ਆ, ਕਣੀ ਬਾਈ ਹਰਮਨ?
ਹਾਂਜੀ ਹਾਂਜੀ ਬਾਈ।
ਠੀਕ ਆ, ਜਿਵੇਂ ਬਾਈ ਨੇ ਕਹਤਾ ਮੱਛੀ ਵੀ ਸਪੈਸ਼ਲ ਲੁਧਿਆਣੇ ਆਉਂਦੀ, ਇਹ ਨਹੀਂ ਵੀ ਇੱਥੇ ਛੱਪੜਾਂ ਚੋਂ ਕੱਢ ਕੇ ਤੇ ਆਪਾਂ ਨੂੰ ਇੱਥੇ ਬਾਹਰ ਆਪਾਂ ਖਾ ਲੈਂਦੇ ਆ।
ਨਹੀਂ ਜੀ ਨਹੀਂ ਨਹੀਂ।
ਠੀਕ ਆ ਬਾਈ, ਪਰ ਜੇ ਚੰਗਾ ਖਾਣਾ, ਆਪਦੀ ਸਿਹਤ ਬਚਾਉਣੀ ਆ, ਤਾਂ ਮੈਂ ਨਾ ਵੀ 100 ਰੁਪਿਆ ਵੱਧ ਦੇ ਕੇ ਜੇ ਆਪਾਂ ਨੂੰ ਲਗਜ਼ਰੀ ਫੀਲ ਮਿਲਦਾ, ਲਗਜ਼ਰੀ ਖਾਣਾ ਮਿਲਦਾ, ਆਪਾਂ ਨੂੰ ਵਧੀਆ ਟੇਸਟ ਮਿਲਦਾ ਹਨਾ, ਇਦੂ ਉੱਤੇ ਬਾਈ ਹਰਮਨ ਕੁਛ ਨਹੀਂ ਹਨਾ।
ਨਹੀਂ ਜੀ ਨਹੀਂ।
ਤੇ ਹੁਣ ਆਪਾਂ ਬਈ ਇੱਕ ਵਾਰ ਰਸੋਈ ਦਿਖਾ ਦਈਏ ਹਨਾ, ਇਹ ਵੀ ਵਹਿਮ ਕੱਢ ਦਈਏ ਵੀ ਬਾਈ ਰਸੋਈ ਦਾ ਤੁਹਾਨੂੰ ਮੇਨ ਇੱਕ ਮੈਂ ਦੱਸ ਦਿੰਦਾ ਕਿ ਤੁਹਾਨੂੰ ਜਿਹੜਾ ਪਹਿਲਾਂ ਕਹਿੰਦਾ ਕੁਆਲਿਟੀ ਤੇ ਕੁਆਂਟੀਟੀ, ਇਹ ਦੋ ਚੀਜ਼ਾਂ ਹੁੰਦੀਆਂ ਆਪਾਂ ਨੂੰ। ਆਪਾਂ ਪੈਸਾ ਦਿੰਨੇ ਆ ਪਰ ਆਪਾਂ ਨੂੰ ਕੀ ਆ, ਨਾ ਤਾਂ ਕੁਆਲਿਟੀ ਮਿਲਦੀ ਆ, ਨਾ ਆਪਾਂ ਨੂੰ ਕੁਆਂਟੀਟੀ ਮਿਲਦੀ ਆ। ਠੀਕ ਆ, ਇੱਥੇ ਦੋਨੇ ਚੀਜ਼ਾਂ ਤੁਹਾਨੂੰ ਮਿਲਣਗੀਆਂ, ਕੁਆਲਿਟੀ ਤੇ ਕੁਆਂਟੀਟੀ। ਕੁਆਂਟੀਟੀ ਵੀ ਹੁਣ ਦਿਖਾਉਂਦੇ ਆ ਤੇ ਤੁਹਾਨੂੰ ਕੁਆਲਿਟੀ ਵੀ ਦਿਖਾ ਦਿੰਦੇ ਆ। ਤੇ ਆਜੋ ਆਪਾਂ ਰਸੋਈ 'ਚ ਤੁਹਾਨੂੰ ਇੱਕ ਵਾਰ ਝਾਤ ਮਰਾ ਦਿੰਦੇ ਆ। ਲੈ ਵੀ ਮੇਨ ਹੁੰਦੀ ਆ ਰਸੋਈ, ਠੀਕ ਆ। ਇੱਥੋਂ ਜਿਹੜੀ ਚੀਜ਼ ਆਪਾਂ ਨੂੰ ਬਣਾਤੀ ਤੇ ਉੱਥੇ ਪਰੋਸ ਦੇਣੀ ਹੁੰਦੀ ਆ ਆਪਾਂ ਨੂੰ, ਤਾਂ ਉੱਥੇ ਬਈ ਹਰਮਨ ਸਾਫ਼ ਹੀ ਆਉਣੀ ਆ, ਆਪਾਂ ਨੂੰ ਤਾਂ ਸਾਫ਼ ਲੱਗਣੀ ਆ।
ਹਾਂਜੀ ਹਾਂਜੀ।
ਤੇ ਲੈ ਵੀ ਆਪਾਂ ਰਸੋਈ ਵਾਲਾ ਵੀ ਪਰਦਾ ਚੱਕਤਾ, ਹਰਮਨ ਨੇ ਕਿਹਾ ਵੀ ਕੋਈ ਚੱਕਰ ਨਹੀਂਗਾ, ਤੁਸੀਂ ਆ ਕੇ ਵੇਖ ਲਓ। ਤੇ ਹਰਮਨ ਹੁਣ ਦੱਸ ਬਈ ਜਿਹੜਾ ਆਪਾਂ ਵੈਜ ਨਾਨ ਵੈਜ ਵਾਲਾ ਦਾ ਵਹਿਮ ਹੀ ਕੱਢ ਪਹਿਲਾਂ ਦਾ।
ਪਹਿਲੀ ਗੱਲ ਤਾਂ ਜੀ ਇੱਥੇ ਆਪਣਾ ਤੰਦੂਰ ਵੀ ਦੋ ਆ, ਜਿਹਦੇ ਵਿੱਚ ਇੱਕ ਦੇ ਵਿੱਚ ਵੈਜ ਬਣਦੀ ਆ, ਇੱਕ ਦੇ ਵਿੱਚ ਨਾਨ ਵੈਜ ਬਣਦੀ ਆ।
ਨਾਨ ਵੈਜ ਬਣਦੀ ਆ,
ਇਹ ਵੇ ਆਪਣਾ ਨਾਨ ਵੈਜ ਦਾ ਤੇ ਉਹ ਆਪਣਾ ਵੈਜ ਦਾ।
ਵੈਜ ਦਾ।
ਹਾਂਜੀ।
ਇਹ ਵਹਿਮ ਨਿਕਲ ਗਿਆ।
ਹਾਂਜੀ, ਜ਼ਰੂਰੀ ਨਹੀਂ ਵੀ ਆਪਣੇ ਤੰਦੂਰੀ, ਆਪਣੀਆਂ ਭੱਠੀਆਂ ਵੀ ਵੱਖਰੀਆਂ ਨੇ।
ਅੱਛਾ, ਸਾਰਾ ਸਿਸਟਮ ਹੀ ਵੱਖੋ ਵੱਖਰਾ।
ਵੱਖਰੋ ਵੱਖ ਹੈ ਜੀ।
ਤੇ ਇੱਕ ਗੱਲ ਹੋਰ ਆ, ਹਰਮਨ ਦੱਸੀ ਜਾਂਦਾ, ਕਹਿੰਦਾ ਵੀ ਜਿੰਨਾ ਜਿਹੜੇ ਨੇ ਕੇਰਾਂ ਨਾਨ ਵੈਜ ਬਣਾਉਣ ਲੱਗ ਗਿਆ ਤੇ ਉਹਨੇ ਮੁੜ ਕੇ ਉਧਰ ਨਹੀਂ ਜਾਣਾ। ਵੈਜ ਵਾਲੇ ਪਾਸੇ।
ਹਾਂਜੀ।
ਵੈਜ ਵਾਲੇ ਨੇ ਨਾਨ ਵੈਜ 'ਚ ਨਹੀਂ ਜਾਣਾ।
ਹਾਂਜੀ।
ਲੈ ਵੀ ਤੁਹਾਨੂੰ ਜਿਹੜੀ ਇਹ ਵਹਿਮ ਸੀਗਾ, ਕਈ ਕਹਿੰਦਾ ਵੀ ਸਾਡਾ ਤਾਂ ਬਈ ਭ੍ਰਿਸ਼ਟ ਹੋ ਜਾਂਦਾ, ਅਸੀਂ ਤਾਂ ਖਾਣਾ ਨਹੀਂ। ਤੇ ਲੈ ਵੀ ਤੁਸੀਂ ਬੇਝਿਜਕ ਹੋ ਕੇ ਬਾਬਾ ਵਾਲਿਆਂ ਦੇ ਆ ਸਕਦੇ ਆ। ਤੇ ਆਇਆ ਬਈ, ਅੱਗੇ ਤੁਹਾਨੂੰ ਦਿਖਾ ਦਿੰਦੇ ਆ ਇੱਧਰ। ਇੱਕ ਹੋਰ ਗੱਲ ਹੁੰਦੀ ਆ ਜ਼ਿਆਦਾ ਬਾਈ, ਇਹ ਹੁੰਦੀ ਆ ਹਰਮਨ, ਵੀ ਤੇਲ ਜਿਹੜਾ ਕੇਰਾਂ ਪਾ ਲਿਆ ਉਹ ਬਦਲਦੇ ਨਹੀਂ।
ਨਹੀਂ ਜੀ, ਆ ਤੁਸੀਂ ਚੈੱਕ ਕਰ ਸਕਦੇ
ਦਿਖਾ ਦਿਓ ਇੱਧਰ ਬਾਈ, ਆਹ ਵੇਖ ਲਓ।
ਜਮਾਂ
ਜਮਾਂ ਸਾਫ਼ ਕੜਾਹੀ ਆ ਤੇ ਸਾਫ਼ ਜਿਹੜਾ ਘਿਓ ਪਿਆ। ਇਦੂੰ ਉੱਤੇ ਕੁਛ ਨਹੀਂ ਬਾਈ। ਰਸੋਈ 'ਚ ਵੜ ਗਏ, ਹੁਣ ਕਹਿੰਦੇ ਨੀ ਹੁੰਦੇ ਵੀ ਜਦੋਂ ਅਗਲੇ ਦੀ ਰਸੋਈ 'ਚ ਹੀ ਵੜ ਗਏ ਤੇ ਮਗਰ ਤਾਂ ਕੁਛ ਰਹਿ ਨਹੀਂ ਜਾਂਦਾ।
ਹਾਂਜੀ।
ਤੇ ਆਹ ਦੇਖ ਲਓ ਇੱਧਰ ਬਾਈ, ਤੇ ਆਹ ਦਾਲ ਆ, ਠੀਕ ਆ, ਸਫਾਈ ਪੂਰੀ ਆ ਬਾਈ। ਇੱਧਰ ਘੁਮਾ ਦੇ ਇੱਕ ਵਾਰੀ ਕੈਮਰਾ, ਇੱਧਰ ਦਿਖਾ ਦੇ ਬਾਈ ਸਾਰਾ। ਉਧਰ ਬਣੀ ਜਾਂਦਾ ਇੱਧਰ, ਠੀਕ ਆ, ਵੈਜ ਸਾਰਾ ਆਲੂ ਉਬਲੀ ਜਾਂਦੇ ਆ, ਨੀਟ ਐਂਡ ਕਲੀਨ ਬਾਈ, ਅੱਡੋ ਅੱਡ ਭੱਠੀ। ਇੱਧਰ ਦੀ ਗੇੜਾ ਦੇ ਦੇ। ਆਹ ਦੇਖ ਲਓ ਬਾਈ, ਆਹ ਕਰੀਮ ਆ ਜਿਵੇਂ ਕਹਿ ਦਿੰਦੇ ਆ ਬਾਈ, ਐ ਨਹੀਂਗਾ ਤੁਹਾਨੂੰ ਵੀ ਮਾੜੀ ਚੀਜ਼ ਤੇ ਪਿਓਰ ਚੀਜ਼ ਮਿਲੂਗੀ। ਜਿੱਥੇ ਨਾਂ ਹੀ ਬਾਬਾ ਦਾ ਆ ਗਿਆ ਨਾ ਬਾਈ, ਬਾਬਾ ਵਾਲਿਆਂ ਦੀ ਫਿਰ ਕੁਆਲਿਟੀ ਫਿਰ ਐਂ ਬੋਲਦੀ ਆ ਬਾਈ ਮੂੰਹ ਤੇ। ਇੱਧਰ ਦਿਖਾ ਦੇ ਬਾਈ, ਆਹ ਦੇਖ ਲਓ, ਇੱਧਰ ਫਰੀਜ਼ਰ ਆ, ਠੀਕ ਆ, ਇੱਧਰ ਫਰੀਜ਼ਰ ਪਏ ਆ। ਤੁਹਾਨੂੰ ਕੋਈ ਇਹ ਨਹੀਂਗਾ ਵੀ ਬੇਹੀ ਚੀਜ਼ ਨਾ ਖਵਾਈ ਜਾਊਗੀ। ਰਸੋਈ 'ਚ ਲਿਆਉਣ ਦਾ ਮਤਲਬ ਇਹੀ ਸੀਗਾ ਮੇਰਾ। ਆਹ ਤੁਸੀਂ ਸਾਰਾ ਚੱਕਰ ਇੱਧਰ ਕਢਾ ਦਿੰਦੇ ਆ ਤੁਹਾਨੂੰ, ਉੱਪਰ ਦੀ ਆ ਜਾਓ। ਇਹ ਮੇਨ ਮਕਸਦ ਸੀਗਾ ਤੁਹਾਨੂੰ ਰਸੋਈ ਦਿਖਾਉਣ ਦਾ ਵੀ ਤੁਹਾਨੂੰ ਜਿਹੜੀ ਚੀਜ਼ ਆ ਉਹ ਬੇਹੀ ਨਹੀਂ ਮਿਲਣੀ, ਤਾਜ਼ੀ ਬਣ ਕੇ ਆਉਣੀ ਆ। ਨਾਨ ਵੈਜ ਵਾਲਿਆਂ ਦਾ ਤੇ ਵੈਜ ਵਾਲਿਆਂ ਦਾ ਹਰਮਨ ਉਹ ਵੀ ਵਹਿਮ ਨਿਕਲ ਗਿਆ ਹਨਾ ਬਾਈ?
ਹਾਂਜੀ ਬਾਈ।
ਤੇ ਆ ਜਾਓ ਹਰਮਨ, ਆਪਾਂ ਫਿਰ ਬਾਹਰ ਆ ਜਾਓ ਬਾਈ, ਆਪਾਂ ਕੰਮ ਕਰ ਲੈਣ ਦਿਓ ਇਹਨਾਂ ਨੂੰ। ਇੱਥੇ ਥੱਲੇ ਜਿਹੜਾ ਗਰਾਊਂਡ ਫਲੋਰ ਤੇ ਤਾਂ ਆਪਣਾ ਇਹ ਆ ਗਿਆ ਮੇਨ ਫੈਮਿਲੀ ਹਾਲ ਆ, ਠੀਕ ਆ।
ਫੈਮਿਲੀ ਹਾਲ ਜੀ।
ਜਿਹੜਾ ਕੋਈ ਹੁਣ ਪਾਰਟੀ ਵਗੈਰਾ ਰੱਖਣੀ ਆ ਕਿਸੇ ਨੇ ਜਾਂ ਕੋਈ ਹੁਣ ਬਾਈ ਬੈਕ ਕੈਮਰਾ ਵੀ ਦੱਸ ਰਿਹਾ ਸੀ ਬੀਅਰ ਬਾਰ ਵੀ ਓਪਨ ਹੋ ਰਿਹਾ।
ਹਾਂਜੀ, ਆਪਣੇ 10 ਤੋਂ 15 ਦਿਨ ਦੇ ਵਿੱਚ ਬੀਅਰ ਬਾਰ ਵੀ ਓਪਨ ਹੋ ਰਿਹਾ ਜੀ।
10 ਤੋਂ 15 ਦਿਨਾਂ ਦੇ ਵਿੱਚ ਬੀਅਰ ਬਾਰ ਵੀ ਓਪਨ ਹੋ ਜਾਣਾ।
ਹਾਂਜੀ।
ਉੱਪਰ ਫਸਟ ਫਲੋਰ ਤੇ?
ਫਸਟ ਫਲੋਰ ਤੇ ਜੀ।
ਠੀਕ ਆ, ਫਸਟ ਫਲੋਰ ਤੇ ਬਾਈ ਜਿਹੜਾ ਵਰਕ ਚੱਲੀ ਜਾਂਦਾ, ਠੀਕ ਆ, ਉੱਥੇ ਜਿਹੜਾ ਬੀਅਰ ਬਾਰ ਆ ਬਾਈ ਓਪਨ ਹੋ ਜਾਣਾ ਤੇ ਬੇਝਿਜਕ ਹੋ ਕੇ ਤੁਸੀਂ ਆ ਸਕਦੇ ਆ, ਖੁੱਲੀ ਪਾਰਟੀ ਕਰ ਸਕਦੇ ਆ ਆਪਦੀ, ਹਨਾ ਬਾਈ? ਕੋਈ ਰੋਕ ਟੋਕ ਨਹੀਂ ਇੱਥੇ?
ਨਹੀਂ ਜੀ ਨਹੀਂ, ਕੋਈ ਰੋਕ
ਕੋਈ ਰੋਕ ਟੋਕ ਨਹੀਂ। ਤੇ ਜੇ ਬਾਈ ਕਿਸੇ ਨੇ ਬੁਕਿੰਗ ਕਰਵਾਉਣੀ ਹੈ?
ਉਹ ਸਾਨੂੰ ਇੱਕ ਦਿਨ ਪਹਿਲਾਂ ਦੱਸ ਦੇਣ ਜੀ।
ਇੱਕ ਦਿਨ ਪਹਿਲਾਂ ਦੱਸ ਦਿਓ, ਠੀਕ ਆ, ਉਹ ਹੋ ਜਾਣੀ ਹੈ।
ਹਾਂਜੀ।
ਤੇ ਰੇਟ ਆ ਜਿਹੜੇ ਬਾਈ ਜਮਾਂ ਜਾਇਜ਼ ਆ, ਮੈਂ ਫੇਰ ਤੁਹਾਨੂੰ ਕਹਿ ਰਿਹਾ ਵੀ ਘੱਟ ਰੇਟਾਂ ਦੇ ਵਿੱਚ ਲਗਜ਼ਰੀ ਚੀਜ਼, ਲਗਜ਼ਰੀ ਫੀਲ, ਉਹ ਤੁਹਾਨੂੰ ਮਿਲੂਗਾ, ਮੁਕਤਸਰ ਦੇ ਵਿੱਚ ਮਿਲੂਗਾ। ਜਿੰਨੇ ਅੱਗੇ ਕਹਿੰਦੇ ਮੁਕਤਸਰ ਵਾਲੇ ਬੈਕਵਰਡ ਆ, ਓਨੇ ਹੀ ਮੈਨੂੰ ਲੱਗਦਾ ਬਾਈ ਗਾਂਹ ਟੱਪ ਗਏ।
ਹਾਂਜੀ ਹਾਂਜੀ।
ਹੈਂ, ਆਹ ਦੇਖ ਲਓ ਬਾਈ ਇੱਧਰ ਇੱਕ ਹੋਰ ਗੱਲ ਆ, ਜਿਹਨਾਂ ਨੂੰ ਬਾਹਲਾ ਸ਼ੌਂਕ ਜਿਹਾ ਨਹੀਂ ਹੁੰਦਾ ਹਰਮਨ ਹਨਾ ਵੀ ਸਟੋਰੀਆਂ ਜਿਹੀਆਂ ਪਾਉਣੀਆਂ ਹੁੰਦੀਆਂ, ਕਹਿੰਦੇ ਹੁੰਦੇ ਇਹ ਖਾਣ ਨੂੰ ਮੰਗਾਇਆ ਹੁੰਦਾ, ਪਹਿਲਾਂ ਫੋਨ ਕੱਢ ਕੇ ਬਹਿ ਜਾਂਦੇ ਆ।
ਹਾਂਜੀ।
ਤੇ ਬਾਈ ਤੁਹਾਡਾ ਉਹ ਵੀ ਸ਼ੌਂਕ ਇੱਥੇ ਪੂਰਾ ਹੋ ਜਾਣਾ। ਜਿਵੇਂ ਵੀਡੀਓ 'ਚ ਤੁਹਾਨੂੰ ਦਿਖਾਈ ਜਾਂਦਾ ਵੀ ਉਹ ਕੈਂਚੀਆਂ ਜਿਹੀਆਂ ਨਾਲ ਕਰਦੇ ਆ ਨਾ, ਕੱਟ ਕੇ ਹਨਾ ਮੂੰਹ 'ਚ ਪਾਉਂਦੇ ਆ, ਖਾਂਦੇ ਆ, ਉਹ ਬਾਈ ਇੱਥੇ ਸ਼ੌਂਕ ਪੂਰਾ ਹੋ ਜਾਣਾ ਜਮਾਂ ਘੱਟ ਪੈਸਿਆਂ। ਜਿਵੇਂ ਫਿਲਮ ਵਾਲੇ ਜਿਹੜੇ ਸ਼ੌਂਕ ਨਾ ਤੁਸੀਂ ਇੱਥੇ ਪੂਰੇ ਕਰ ਲਓਗੇ ਹੁਣ ਆ ਕੇ। ਤੇ ਮੈਂ ਤਾਂ ਖਾ ਕੇ ਹਟਿਆ, ਟੇਸਟ ਵੀ ਬਹੁਤ, ਮੈਂ ਨਾ ਵੀ ਮੈਂ ਵਾਰੀ ਵਾਰੀ ਬੋਲੀ ਜਾਵਾਂ, ਚੰਗਾ ਨਹੀਂ ਲੱਗਦਾ ਹਰਮਨ।
ਹਾਂਜੀ ਬਾਈ।
ਠੀਕ ਆ, ਹੁਣ ਤੁਸੀਂ ਆਉਣਾ, ਲੋਕੇਸ਼ਨ ਥੱਲੇ ਚੱਲੀ ਜਾਂਦੀ ਆ, ਮੁਕਤਸਰ ਖੜੇ ਆ, ਤੁਹਾਨੂੰ ਫੇਰ ਦੱਸਤਾ ਬਾਈ, GKS enclave.